ਇਹਨੂੰ ਅਵਾਰਡ ਵੀ ਮਿਲਿਆ ਨਾ ਯੂਨੀਵਰਸਿਟੀ ਚੋਂ, ਉਹਨਾਂ ਨੂੰ ਅਸੀਂ ਦਿਖਾ ਕੇ, ਇਹ ਨਾਲ ਸੀ ਬੰਦਾ, ਉੱਥੇ ਰਿਜੈਕਟ ਕਰਤਾ ਨਾ ਉਹਨਾਂ ਨੇ ਵੀ ਇਹ ਸ਼ਹਿਦ ਨਹੀਂ ਹੈਗਾ।
ਹਾਂਜੀ।
ਜਿਹੜਾ ਕੈਮੀਕਲ ਆ ਤੂੰ ਹਾਲ ਤੱਕ ਦੱਸਿਆ ਉਹ ਸ਼ਹਿਦ ਨਹੀਂ, ਜਿਹੜਾ ਕੈਮੀਕਲ ਆ ਤੂੰ ਹਾਲ ਤੱਕ ਦੱਸਿਆ ਨਹੀਂ।
डिब्बे वाला शहद भी पा लेंगे।
ਬਕਸਾ ਛੋਟਾ ਜਿਹਾ ਪੇਟੀ ਜੀ ਆ।
मैं लेके आ रहे सर जी आपको।
और भी है। तुम प्रवासी लोगों हमारे मेहमान हो। खाते हो, पर एक अगर बाद में गलत पता लगा तो फिर छोड़ेंगे।
अगर हमारे कोई बंदा शहद वाला मिल गया तो इन्हू छੱਡੀ।
और सारे सर जी चेकिंग कर लो, किसी का आगे नहीं कुत्ता मिलेगा, कलम मिलेगा, बैग।
हाँ, चार पाँच लीटर खोल खोल के रख, खोल के रख।
खोल दो।
खुले रहने दे, खुले रहने दे इतने।
सर जी आप तो नहीं कोई बात है सर जी।
इसमें क्या क्या मिक्स किया है?
ये सर जी कोई नहीं, अपने हम पे- पेटी के ला लेते हैं, कहीं पाते तोड़ भी लेते हैं।
नहीं नहीं, वो कहता है इसमें हमने गुड़, चीनी और
कहने दो सर जी, आप तो डर के दबे कहते सर जी कह रहे हैं। ठीक कह दिया
हम लोग सारे खिलौने बेचते महाराज, यही काम करना होगा तो अपन
नहीं, शहद कौन कौन बेचता है?
बस एक ही बंदा है मालिक, वो जाता है तो बक्से वाला भी खरीद लेता है।
बस उसको समझ रहे हैं तो परमात्मा।
जिंदगी से काम नहीं करेगा, जिदा सारे बंदे बेग कलम पेन बेच रहे गए वो भी बेच।
तभी तो छोड़ दिया सरदार जी ने, तभी तो छोड़ दिया। गरीब आदमी तभी तो छोड़ दिया।
लोगों की सेहत से खिलवाड़ मत करो।
बिल्कुल बिल्कुल सही गल है जी, बिल्कुल। गाँव वास्ते काम नहीं करना हैगा।
आज से नहीं करेंगे।
और जिसके पास बना है, आज तो देखो हम छोड़ देते हैं, कंप्लेंट करेंगे सेहत विभाग को नहीं।
हाँ। बहुत छोड़ देना।
जिसके पास
ਜੀ ਗਲਤੀ ਨਹੀਂ ਕਰਦਾ।
आज के बाद बाबू मैं ऐसा गलती नहीं कर।
ਜਿਹੜਾ ਅੱਜ ਕਰਿਆ, ਕੀ ਕਰਿਆ ਦੀ ਅੱਜ?
आज मैं जो गलती शहद के अंकल जी के साथ जो गलती किया, ऐसा गलती आज के बाद कभी नहीं
ਨਹੀਂ ਸ਼ਹਿਦ ਲਈ, ਹਾਂ। ਆ ਆ ਦਿੱਤੀ ਸੀਗੀ ਮੈਨੂੰ।
आगे से शहद को मिक्स करोगे, मिलावट करोगे शहद में?
आगे से सर ना शहद में न करेंगे ना सर, न शहद बेचेंगे सर जी।
ਆ ਫੜ ਕੇ ਦੱਸ, ਆ ਫੜ ਕੇ ਦੱਸ। ਆਹਾ ਠੀਕ ਹੈ, ਆ ਸੱਤ ਕਿਲੋ ਮੈਨੂੰ ਦਿੱਤੀ ਸੀ, ਠੀਕ ਹੈ।
ਕੀ ਨਾਮ ਆ ਤੁਹਾਡਾ ਤੇ ਕਿੱਥੇ?
ਮੈਂ ਹਰਪਾਲ ਸਿੰਘ ਜੀ, ਪਿੰਡ ਚਹਿਲਾਂ ਦਾ ਰਹਿਣ ਵਾਲਾ। ਮੇਰੇ ਕੋਲ ਅੱਜ ਆਹ ਇਨਸਾਨ ਆਇਆ, ਆਹਾ ਇਹ ਮੈਨੂੰ ਕਹਿੰਦਾ ਵੀ ਸ਼ਹਿਦ ਮੇਰੇ ਕੋਲ ਤਾਜ਼ਾ ਚੋਇਆ ਹੋਇਆ, ਠੀਕ ਆ ਵੀ।
हम्म, हाँ जी सर।
ਇਹ ਮੈਨੂੰ ਕਹਿੰਦਾ ਵੀ ਤਾਜ਼ਾ ਚੋਇਆ ਹੈ ਮੇਰੇ ਕੋਲ ਸ਼ਹਿਦ ਆ, ਚਾਰ ਸੌ ਰੁਪਏ ਕਿਲੋ ਮੈਂ ਦਊਂਗਾ, ਠੀਕ ਆ।
हाँ जी। हाँ जी, हाँ जी।
ਚੱਲ ਜੀ, ਮੇਰਾ ਇਹਦੇ ਨਾਲ ਤਿੰਨ ਸੌ ਰੁਪਏ ਦਾ ਰੇਟ ਮੁੱਕ ਗਿਆ।
हाँ जी।
ਠੀਕ ਆ।
ठीक है सर।
ਇਹ ਤੋਂ ਮੈਂ ਸੱਤ ਕਿਲੋ ਸ਼ਹਿਦ ਲੈ ਲਿਆ।
हाँ जी।
ਤੇ ਸੱਤ ਕਿਲੋ ਜਦ ਮੈਂ ਸ਼ਹਿਦ ਲਿਆ, ਮੈਂ ਉਹ ਚੈੱਕ ਕਰਾਇਆ, ਜਿਵੇਂ ਹਰਿਓਂ ਵਾਲੇ ਨੇ ਜਿਨ੍ਹਾਂ ਦੇ ਆਪਣੇ ਉਹ ਇਹਨਾਂ ਨੂੰ ਅਵਾਰਡ ਵੀ ਮਿਲਿਆ ਨਾ ਯੂਨੀਵਰਸਿਟੀ ਚੋਂ, ਉਹਨਾਂ ਨੂੰ ਅਸੀਂ ਦਿਖਾ ਕੇ, ਇਹ ਨਾਲ ਸੀ ਬੰਦਾ, ਉੱਥੇ ਰਿਜੈਕਟ ਕਰਤਾ ਨਾ ਉਹਨਾਂ ਨੇ ਵੀ ਇਹ ਸ਼ਹਿਦ ਨਹੀਂ ਹੈਗਾ।
हाँ जी। ਹਾਂਜੀ। नहीं नहीं।
ਠੀਕ ਹੈ ਨਾ?
हाँ जी, हाँ जी।
ਫਿਰ ਤੂੰ ਵੀ ਮੰਨ ਗਿਆ ਹੁਣ ਵੀ ਇਹ ਸ਼ਹਿਦ ਨਹੀਂ ਹੈਗਾ।
हाँ जी।
ਠੀਕ ਹੈ ਨਾ?
हाँ जी।
ਸੱਚੀ ਗੱਲ ਆ ਨਾ ਇਹ?
नहीं नहीं, सही है सर जी।
ਫਿਰ ਇਹਨੇ ਤੁਹਾਨੂੰ ਦੱਸਿਆ ਵੀ ਇਹਦੇ ਵਿੱਚ ਕੀ ਕੀ ਮਿਲਾਉਂਦੇ ਨੇ, ਕੀ ਨਹੀਂ?
ਇਹ ਤਾਂ ਦੇਖੋ, ਇਹ ਕਹਿੰਦਾ ਵੀ ਗੁੜ ਆ, ਹੋਰ ਕੀ ਕਹਿੰਦਾ ਬੋਲ?
देसी गुड़, देसी खंड बहु।
ਹੂੰ।
ਪਾਣੀ ਹੈਗਾ, ਗਰਮ ਕਰਕੇ ਪਾ ਲੈਂਦੇ ਮਹਾਰਾਜ ਜੀ।
ਹੂੰ। ਜਿਹੜਾ ਕੈਮੀਕਲ ਆ ਤੂੰ ਹਾਲ ਤੱਕ ਦੱਸਿਆ ਨਹੀਂ।
ਡੱਬੇ ਵਾਲਾ ਸ਼ਹਿਦ ਵੀ ਪਾ ਲੈਂਦੇ ਮਹਾਰਾਜ ਜੀ।
ਉਹ ਸ਼ਹਿਦ ਨਹੀਂ, ਜਿਹੜਾ ਕੈਮੀਕਲ ਆ ਤੂੰ ਹਾਲ ਤੱਕ ਦੱਸਿਆ ਨਹੀਂ।
नहीं सर, यही है।
ਉਹ ਤੂੰ ਕੈਮੀਕਲ ਹਾਲ ਤੱਕ ਦੱਸਿਆ ਨਹੀਂ, ਤੂੰ ਝੂਠ ਬੋਲਦਾ।
सर, हम लोग और नहीं पाने
ਉਹ ਤੂੰ ਕੋਈ ਨਹੀਂ, ਚਲੋ ਇਹਨੇ ਹਾਲ ਤੱਕ ਸਾਨੂੰ ਦੱਸਿਆ ਨਹੀਂਗਾ ਵੀ ਇਹ ਕਿਹੜਾ ਕੈਮੀਕਲ ਹੋਰ ਬਣਾਉਂਦਾ। ਮੇਰੇ ਕੋਲ ਆ ਸ਼ਹਿਦ ਪਿਆ ਜੀ ਸੱਤ ਲੀਟਰ, ਆਹ ਪੀਪੀ ਆ, ਤੇ ਹੋਰ ਬਾਰਾਂ ਪੰਦਰਾਂ ਬਾਰਾਂ ਦਸ ਪੰਜ ਸੱਤ ਲੀਟਰ ਹੋਰ ਪਿਆ ਮੇਰੇ ਕੋਲ। ਠੀਕ ਆ, ਇਹੀ ਆ ਤੇਰਾ ਹੀ ਆ।
हाँ जी सर।
ਤੇ ਬਾਕੀ ਇਹ ਹੁਣ ਚੈੱਕ ਕਰਾ ਕੇ ਪਤਾ ਲੱਗੂਗਾ ਵੀ ਇਹ 'ਚ ਹੈ ਕੀ ਆ।
नहीं नहीं सर।
ਨਹੀਂ ਸਹੀ ਆ ਨਹੀਂ, ਉਹ ਤਾਂ ਦੇਖ ਦੇਖਾਂਗੇ ਇਹ 'ਚ ਹੈ ਕੀ ਆ।
नहीं नहीं सर।
ਇਹ ਬੰਦੇ ਨੇ ਸਾਨੂੰ ਇੰਨਾ ਬੇਵਕੂਫ ਬਣਾਇਆ, ਸਾਨੂੰ ਤਿੰਨ ਘੰਟੇ ਘੁਮਾਉਂਦਾ ਰਿਹਾ ਇਹ। ਕਿੰਨਾ ਟਾਈਮ ਘੁਮਾਇਆ? ਤਿੰਨ ਘੰਟੇ।
नहीं नहीं सर।
ਉੱਥੇ ਲੈ ਗਿਆ, ਉੱਥੇ ਲੈ ਗਿਆ, ਪਰ ਇਹ ਬੰਦੇ ਨੇ ਝੂਠ ਬੋਲਿਆ। ਬੋਲਿਆ ਨਾ ਝੂਠ?
नहीं, झूठ बोलिया सर जी।
ਤੇ ਹੁਣ ਇਹ ਸਾਡੇ ਕੋਲ ਆ।
ਤੁਸੀਂ ਇਹਦੀ ਚੈਕਿੰਗ ਕਰਾਓਗੇ ਜਿਹੜਾ ਸ਼ਹਿਦ ਇਹਨੇ ਤੁਹਾਨੂੰ ਦਿੱਤਾ?
ਹਾਂ ਹਾਂ ਚੈਕਿੰਗ ਕਰਾਵਾਂਗੇ ਅਸੀਂ।
ਲੈਬੋਰਟਰੀ ਭੇਜੋਗੇ ਫੂਡ ਸਪਲਾਈ ਨੂੰ?
ਲੈਬੋਰਟਰੀ ਭੇਜਾਂਗੇ ਅਸੀਂ ਫੂਡ ਸਪਲਾਈ ਨੂੰ। ਪਰ ਤੂੰ ਦੱਸ ਦੇ ਵੀ ਮੈਂ ਗਲਤ ਹਾਂ, ਸੱਚ ਬੋਲ।
नहीं सर, मैं गलत हूँ।
ਕੋਈ ਧੱਕਾ ਤਾਂ ਨਹੀਂ ਤੇਰੇ ਨਾਲ?
नहीं नहीं, अंकल ਕੋਲੇ।
ਤੈਨੂੰ ਤੈਨੂੰ ਇਹ ਵੀ ਕਿਹਾ ਸੀਗਾ ਮੈਂ ਵੀ ਬਿਨਾਂ ਪੈਸਿਆਂ ਤੋਂ ਤੂੰ ਪੈਸੇ ਲੈ ਜਾ ਜੇ ਤੂੰ ਤੰਗ ਆ, ਗਰੀਬ ਬੰਦਾ। ਕਿਹਾ ਸੀਗਾ ਨਾ? ਨਹੀਂ, ਸੱਚ ਬੋਲ, ਕਿਹਾ ਸੀਗਾ?
नहीं नहीं सर, सही है।
ਤੈਨੂੰ ਕਿਹਾ ਵੀ ਤੂੰ ਆਪਣੇ ਪੈਸੇ ਲੈ ਜਾ ਪਰ ਲੋਕਾਂ ਨੂੰ ਜ਼ਹਿਰ ਨਾ ਦੇ।
ठीक है, ठीक।
ਠੀਕ ਆ ਨਾ? ਸੱਚ ਬੋਲਿਆ ਨਾ?
नहीं नहीं सर, सही बोले।
ਪਰ ਤੂੰ ਹਟਿਆ ਨਹੀਂਗਾ, ਤੂੰ ਫਿਰ ਵੀ ਮੈਨੂੰ ਜ਼ਹਿਰ ਦੇ ਕੇ ਚੱਲਿਆ। ਸੱਤ ਲੀਟਰ ਇਹ
नहीं सर, नहीं सर, मेरी ही गलती है।
ਸੱਤ ਲੀਟਰ ਇਹ ਤੇ ਬਾਕੀ ਤੇਰਾ ਉਹ ਆਉਂਦਾ ਤੇਰਾ ਦੂਜਾ।